ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਲਖਵੀਰ ਸਿੰਘ ਦੌਧਰ ਭਾਰਤੀ ਕਿਸਾਨ ਜੁਣੀ ਅਨੇਕਤਾ ਜਾਦ ਦਾ ਸੁਭਾਗੂ ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਦੂਜੇ ਦਿਨ ਵੀ ਜਿਹੜੀ ਆਪਣੀ ਬੀਕੇ ਜੂ ਯਾਦ ਵੱਲੋਂ ਮੁਫਤ ਦਵਾਈਆਂ ਦਾ ਕੈਂਪ ਜਿਹੜਾ ਮੈਡੀਕਲ ਲੰਗਰ ਲਾਇਆ ਗਿਆ ਸੀ ਉਹਦੇ ਵਿੱਚ ਸੇਵਾਵਾਂ ਨਿਭਾਈਆਂ ਨੇ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਦੀਆਂ ਡਾਕਟਰ ਰਾਜਨ ਸਿੱਧੂ ਜਲੰਧਰ ਵਾਲੇ ਜਿਨ੍ਹਾਂ ਨੂੰ ਅੱਜ ਦੂਜਾ ਦਿਨ ਹੋ ਗਿਆ ਸਾਡੇ ਨਾਲ ਬਸ਼ੀਸ਼ ਤੌਰ ਤੇ ਆਪਣੀ ਟੀਮ ਦੇ ਨਾਲ ਹਾਜ਼ਰੀ ਲਵਾ ਰਹੇ ਨੇ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆਂ ਪਰ ਅੱਜ ਵੀ ਭਰਾਵੋ ਸਾਨੂੰ ਜਿਹੜੀਆਂ ਉੱਥੇ ਦੇਖਣ ਨੂੰ ਉਹਨਾਂ ਲੋਕਾਂ ਦੇ ਵਿੱਚ ਸਮੱਸਿਆਵਾਂ ਜਿਹੜੀਆਂ ਆ ਰਹੀਆਂ ਨੇ ਉਹ ਸੇਧ ਦਿਹਾਰ ਰਹੀਆਂ ਨੇ ਜਿਦੇ ਵਿੱਚ ਉਹਨਾਂ ਦੀ ਸਕਿਨ ਜਿਹਨੂੰ ਆਪਾਂ ਖੁਰਕ ਕਹਿੰਦੇ ਨੇ ਖਾਰਚ ਖਾਰਚ ਦੇ ਨਾਲ ਉਹਦੇ ਜ਼ਖਮਾਂ ਦੇ ਜ਼ਖਮਾਂ ਦੇ ਵਿੱਚ ਪਾਣੀ ਜਾਂ ਰਸਨਾ ਤੇ ਜਾਂ ਜਿਹੜੀ ਆਪਣੀ ਅੱਖਾਂ ਦੀ ਅੱਖਾਂ ਦੇ ਵਿੱਚ ਜਲਣ ਅੱਖਾਂ ਦੀ ਇਨਫੈਕਸ਼ਨ ਇਹ ਜ਼ਿਆਦਾਤਰ ਉਹਨਾਂ ਲੋਕਾਂ ਨੂੰ ਹੋ ਰਹੀਆਂ ਨੇ ਸੋ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਹੁਣ ਉੱਥੇ ਜਿਹੜਾ ਰਾਸ਼ਨ ਆ ਉਹ ਬਹੁਤ ਆ ਰਾਸ਼ਨ ਦਾ ਥੋੜਾ ਜਿਹਾ ਆਪਾਂ ਗਰੇਸ਼ ਕਰਕੇ ਉੱਥੇ ਆਪਾਂ ਮੈਡੀਕਲ ਲੰਗਰ ਲਾਈਏ ਮੈਡੀਕਲ ਲੰਗਰਾਂ ਦੀ ਉਹਨਾਂ ਨੂੰ ਹੁਣ ਜ਼ਰੂਰਤਾ ਉਹਨਾਂ ਲੋਕਾਂ ਨੂੰ ਕਿਉਂਕਿ ਪਾਣੀ ਆ ਜਿਹੜਾ ਉਹ ਘਟ ਰਿਹਾ ਵਾ ਰੁਕ ਰਿਹਾ ਵਾ ਤੇ ਸਮੈਲ ਉੱਥੇ ਵੱਧ ਰਹੀ ਆ ਸਮੈਲ ਬਦਬੂ ਬਹੁਤ ਆ ਰਹੀ ਆ ਸੋ ਮੈਂ ਸਾਰੇ ਭਰਾਵਾਂ ਨੂੰ ਅਪੀਲ ਕਰਦਾ ਵੀ ਖਾਸ ਕਰ ਜਿਹੜੀਆਂ ਸਾਡੀਆਂ ਸੰਸਥਾਵਾਂ ਵਾਲੇ ਜਿਹੜੀਆਂ ਲੰਗਰ ਬਹੁਤ ਜਿਆਦਾ ਵੱਡੀ ਪੱਧਰ ਤੇ ਉੱਥੇ ਲੰਗਰ ਆ ਰਾਸ਼ਨਾਂ ਪਹੁੰਚਦਾ ਕਰ ਰਹੀਆਂ ਨੇ ਉਹਨਾਂ ਥੋੜਾ ਜਿਹਾ ਉਧਰੋਂ ਥੋੜਾ ਜਿਹਾ ਢਟਾ ਕੇ ਮੈਡੀਕਲ ਵਾਲੇ ਪਾਸੇ ਨੂੰ ਆਪਾਂ ਸਾਰੇ ਜਾਣੇ ਹੋਈਏ ਤੇ ਨਾਲ ਪੀੜਾ ਜਿਹੜੀ ਇੱਥੇ ਨੇ ਆਪਣੇ ਲੋਕ ਜਿਹੜੇ ਇੱਥੇ ਬੜੀਆਂ ਬੜੀਆਂ ਵਰਚੀਆਂ ਮਨਾ ਰਹੇ ਨੇ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵਾਂ ਵੀ ਵਰਚੀਆਂ ਦੇ ਉੱਤੇ ਵੀ ਥੋੜਾ ਜਿਹਾ ਆਪਾਂ ਜਿਹੜਾ ਖਰਚਾ ਸੀਮਤ ਕਰਕੇ ਜਾਂ ਜਿਹੜੇ ਅਸੀਂ ਗਾ ਕੁਆਰਟੀ ਕੱਪ ਆ ਜਾਂ ਹੋਰ ਵੀ ਕਰਵਾਉਣੇ ਨੇ ਉਹਨਾਂ ਤੇ ਥੋੜਾ ਜਿਹਾ ਖਰਚਾ ਸੀਮਤ ਕਰਕੇ ਉਹਨਾਂ ਲੋਕਾਂ ਦੇ ਲਈ ਆਪਾਂ ਲਾਈਏ ਜਿਹੜੇ ਹਾਰ ਦੀ ਮਾਰ ਦੇ ਵਿੱਚ ਨੇ ਸੋ ਸਾਰੇ ਹੀ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਬਹੁਤ ਵੱਡੀ ਪੱਧਰ ਤੇ ਉੱਤੇ ਸਹਿਯੋਗ ਦਿੱਤਾ ਵਾ ਮੈਂ ਵੀ ਕੇ ਜੂ ਯਾਦਵਲ ਨੂੰ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦਾ ਵਾਂ ਤੇ ਦੁਬਾਰਾ ਵਿਸ਼ੇਸ਼ ਧੰਨਵਾਦ ਕਰਦਾ ਵਾਂ ਜਲੰਧਰ ਵਾਲੇ ਡਾਕਟਰ ਸਿੱਧੂ ਜਿਨ੍ਹਾਂ ਨੂੰ 2 ਦਿਨ ਹੋ ਗਿਆ ਤੇ ਅੱਗੇ ਵੀ ਉਹਨੇ ਭਰੋਸਾ ਦਿੱਤਾ ਵਾ ਵੀ ਅੱਗੇ ਵੀ ਜਿਵੇਂ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਖੜੇ ਹਾਂ ਤੇ ਅੱਗੇ ਵੀ ਅਸੀਂ ਇਹ ਜਿਹੜੀਆਂ ਸੇਵਾਵਾਂ ਜਾਰੀ ਰੱਖਾਂਗੇ ਧੰਨਵਾਦ ਜੀ ਸਾਰਿਆਂ ਦਾ